ਬੀਤੇ ਦਿਨੀ ਸ਼ੁਤਰਾਣਾ ਨੇੜੇ ਭੂੰਡਥੇ ਵਿਖੇ ਇੱਕ ਵਿਅਕਤੀ ਨੂੰ ਜ਼ਮੀਨੀ ਵਿਵਾਦ ਦੇ ਚਲਦਿਆਂ ਅੱਗ ਨਾਲ ਝੁਲਸਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਪੁਲਿਸ ਵੱਲੋਂ ਵੀ ਮਾਮਲਾ ਦਰਜ ਕਰਕੇ ਕਥਿਤ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਪਰ ਬੀਤੇ ਦਿਨੀ ਇਲਾਜ ਦੌਰਾਨ ਚੰਡੀਗੜ੍ਹ ਪੀਜੀਆਈ ਵਿਖੇ ਝੁਲਸੇ ਵਿਅਕਤੀ ਦੀ ਮੌਤ ਹੋਣ ਮਗਰੋਂ ਪਾਤੜਾਂ ਸ਼ਹਿਰ ਅੰਦਰ ਉਹਨਾਂ ਨੇ ਭਗਤ ਸਿੰਘ ਚੌਂਕ ਵਿਖੇ ਲਾਸ਼ ਰੱਖ ਕੇ ਧਰਨਾ ਲਾ ਦਿੱਤਾ ਸੀ। 24 ਘੰਟੇ ਧਰਨੇ ਤੇ ਬੈਠੇ ਜਿੱਥੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਸਮੇਤ ਕੁਝ ਹੋਰ ਵੀ ਲੋਕ ਸਨ, ਉੱਥੇ ਪੁਲਿਸ ਪਾਰਟੀ ਵੱਲੋਂ ਵੀ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਲਗਾਤਾਰ ਛਾਪੇਮਾਰੀ ਜਾਰੀ ਸੀ। ਉਪਰੰਤ ਅੱਜ ਚੌਥਾ ਦਿਨ ਹੋਣ ਮਗਰੋਂ ਵੀ ਜਿੱਥੇ ਕਥਿਤ ਦੋਸ਼ੀ ਗ੍ਰਿਫਤਾਰ ਨਹੀਂ ਹੋਏ, ਉੱਥੇ ਐਸਪੀ ਬਹਿਬਲ ਚੌਧਰੀ ਵੀ ਪਹੁੰਚੇ ਔਰ ਗੁਰਤੇਜ ਸਿੰਘ ਜਿਹੜੇ ਕਿ ਬੀਜੇਪੀ ਦੇ ਆਗੂ, ਉਹ ਵੀ ਪਹੁੰਚੇ ਹੋਏ ਸਨ। ਉਹਨਾਂ ਵੱਲੋਂ ਵਿਸ਼ਵਾਸ ਦਿਵਾਏ ਜਾਣ ਤੇ ਇੱਥੋਂ ਅੱਜ ਧਰਨਾ ਚੁੱਕਣ ਦਾ ਉਹਨਾਂ ਮਨ ਬਣਾਇਆ ਹੈ। ਉਹਨਾਂ ਕਿਹਾ ਕਿ ਸਵੇਰੇ ਜਿਹੜੀ ਕਿ ਲਾਸ਼ ਦਾ ਸੰਸਕਾਰ ਕੀਤਾ ਜਾਵੇਗਾ, ਪਰ ਕਥਿਤ ਦੋਸ਼ੀਆਂ ਨੂੰ ਪੁਲਿਸ ਅਰੈਸਟ ਕਰੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਪੁਲਿਸ ਵੱਲੋਂ ਜਿਹੜੇ ਕਿ ਦੋਸ਼ੀ ਗ੍ਰਿਫਤਾਰ ਕੀਤੇ ਜਾਂਦੇ ਹਨ ਔਰ ਅੱਗੇ ਮਾਮਲਾ ਕਿਸ ਤਰ੍ਹਾਂ ਇਹ ਰੰਗ ਲੈ ਕੇ ਆਵੇਗਾ।
ਸਵੇਰੇ 6 ਬੰਦੇ ਦੀ ਅਰੈਸਟ ਕਰਾਓ, ਇੱਕ ਬੰਦਾ ਨਹੀਂ ਰਹਿਣ ਦਿੰਦਾ ਬਾਹਰ। ਪਤਾ ਕੀ ਹੈ ਜੀ, ਆਪਾਂ ਜਾਨ ਵਾਲਾ ਚਲਾ ਗਿਆ, ਆਪਾਂ ਫੇਰ ਵੀ ਨਾ ਕਰੀਏ।
ਕੋਈ ਗੱਲ ਨਹੀਂ।
ਉਹ ਵੀ ਆਪਣੇ ਆਪਣੇ ਪਰਿਵਾਰ ਦਾ ਜੀ ਹੈ।
ਉਹਦੇ ਪਿੱਛੇ ਅਸੀਂ ਰੋਣ ਡਏ, ਸਾਡੇ ਬੱਚੇ ਘਰ।
ਉਹਦੀ ਆਤਮਾ ਨੂੰ ਵੀ ਸ਼ਾਂਤੀ ਉਦੋਂ ਮਿਲੂਗੀ ਜਦੋਂ ਆਪਾਂ ਭੋਗ ਪਾਵਾਂਗੇ, ਸੰਸਕਾਰ ਕਰਾਂਗੇ, ਭੋਗ ਪਾਵਾਂਗੇ ਉਹਦੇ ਨਾਮ ਦਾ ਗੁਰਦੁਆਰੇ 'ਚ।
ਇਹਨਾਂ ਚੀਜ਼ਾਂ ਦਾ 8 ਸਾਲ ਹੋ ਗਏ ਇਹ ਝਗੜਾ ਚੱਲਦਾ ਨੂੰ। ਆ ਦਿਨ ਆ ਗਏ ਸਾਨੂੰ ਵੀ ਨਾਲ ਆ ਦਿਨ ਦੇਖਣੇ ਆਏ ਆ ਸੜਕਾਂ ਨੂੰ ਪਏ।
ਜਦੋਂ ਕੋਈ ਦੇ ਰੌਲੇ ਪਏ।
ਸਾਡੇ ਕੋਈ ਗਰੀਬਾਂ ਦੀ ਕੋਈ ਹੱਲ ਨਾ ਕਰੂਗਾ ਤੇ ਫਿਰ ਇਹੀ ਕਹਿੰਦਾ ਵੀ ਇਹ ਸਰਕਾਰ ਨੂੰ ਕੀ ਕਰਾਂਗੇ ਅਸੀਂ।
ਤੁਹਾਡਾ ਮਾਤਾ ਜੀ ਪਰਚਾ ਵੀ ਕਰਾਇਆ, ਦੇਖੋ ਜੋ ਮੈਂ ਕਰ ਸਕਦਾ ਸੀ ਕੀਤਾ।
ਠੀਕ ਆ, ਕੀ ਅਸੀਂ ਕਹਿੰਦੇ ਆ ਕਰਾਇਆ ਕੁਛ, ਇਹਦਾ ਹੁਣ ਹੱਲ ਬਸ ਇਹ ਹੀ ਆ।
ਹੱਲ ਵੀ ਕਰਾਂਗੇ, ਹੱਲ ਵੀ ਕਰਾਂਗੇ,
ਹਾਂ, ਇਹਦਾ ਹੱਲ ਕਰੋ।
ਹੱਲ ਹੋ ਗਈ, ਐਸਪੀ ਸਾਹਿਬ ਨਾਲ ਗੱਲ ਹੋ ਗਈ।
ਹਾਂ, ਬਸ ਫਿਰ ਠੀਕ ਆ।
ਹੱਲ ਵੀ ਕਰ
ਅਸੀਂ ਕਿਹਾ।
ਇਨਸਾਫ ਮਿਲੂਗਾ, ਇਨਸਾਫ।
ਹੋ ਗਈ ਆ, ਜੱਸੀ ਦੀ ਅਰੈਸਟ ਪਵਾਤੀ ਇਹਨਾਂ ਨੇ ਕਹਿ ਕੇ, ਐਸਪੀ ਸਾਹਿਬ ਉਹਦੀ ਅਰੈਸਟ ਪਵਾਤੀ ਆ। ਉਹ ਮੀਡੀਆ 'ਚ ਬਿਆਨ ਦੇਣ ਲੱਗੇ ਨੇ, ਡੀਐਸਪੀ ਸਾਹਿਬ ਵਗੈਰਾ ਮੀਡੀਆ 'ਚ ਕਹਿੰਦੇ ਹੁਣੇ ਬਿਆਨ ਦੇ ਦਿੰਦੇ ਆ ਵੀ ਅੱਜ ਜੱਸੀ ਅਰੈਸਟ ਕਰ ਲਿਆ ਵਾ ਤੇ ਸਵੇਰੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਉਹਦਾ ਰਿਮਾਂਡ ਕਹਿ ਰਹੇ ਸੀਗੇ। ਮੀਡੀਆ ਦੇ ਵਿੱਚ ਬਿਆਨ ਦੇ ਦੇਣਗੇ ਤੇ ਆਪਾਂ ਆਪਣੀ ਡੈੱਡ ਬੋਡੀ ਚੁੱਕ ਕੇ ਘਰ ਚਲੇ ਜਾਵਾਂਗੇ। ਅੰਕਲ ਜੀ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੀ ਕਿਸੇ ਨੇ ਵੀ ਬਾਂਹ ਨਹੀਂ ਸੀ ਫੜੀ। ਜਿਸ ਦਿਨ ਅਸੀਂ ਉੱਥੇ ਪੀਜੀਆਈ ਚੰਡੀਗੜ੍ਹ ਪਹੁੰਚੇ ਸਾਂ, ਮੇਰੇ ਇੱਕ ਦੋਸਤ ਨੇ ਅੰਕਲ ਦਾ ਨੰਬਰ ਦਿੱਤਾ ਸੀਗਾ, ਕਹਿੰਦੇ ਜੇ ਇਹਨਾਂ ਬੰਦਿਆਂ ਨਾਲ ਗੱਲ ਕਰ ਲਵੋ, ਜੇ ਤੁਹਾਡੀ ਇਹ ਸਾਰ ਲੈਣਗੇ। ਤੇ ਮੈਂ ਇੱਕ ਕਾਲ ਕੀਤੀ, ਮੇਰੇ ਇੱਕੋ ਕਾਲ ਦੇ ਉੱਤੇ ਅੰਕਲ ਜੀ ਉਹਨਾਂ ਨੇ ਮੇਰਾ ਸਾਥ ਦਿੱਤਾ ਔਰ ਥਾਣੇ ਨੂੰ, ਐਸਐਸਪੀ ਨੂੰ, ਸਾਰਿਆਂ ਨੂੰ ਇਹਨਾਂ ਨੇ ਫੋਨ ਕਰਕੇ ਔਰ ਪਰਚਾ ਦਰਜ ਕਰਵਾਇਆ, ਬਿਆਨ ਦਵਾਏ।
ਹੁਣ ਜਿਹੜੇ ਧਰਨਾ ਹੈ, ਤੁਹਾਡੀ ਸੰਤੁਸ਼ਟੀ ਹੈ, ਕੁਝ ਹੋਈ ਹੈ?
ਹਾਂਜੀ, ਉਹਨਾਂ ਨੇ ਇੱਕ ਬੰਦਾ ਜਿਹੜਾ ਜਸਵੀਰ ਸਿੰਘ ਜੱਸੀ ਆ, ਉਹਨੂੰ ਫੜ ਲਿਆ ਜੀ। ਇੱਥੇ ਐਸਪੀ ਸਾਹਿਬ ਬਿਆਨ ਦੇ ਗਏ ਨੇ ਉਸ ਗੱਲ ਦੇ ਉੱਤੇ ਵੀ ਉਹਨਾਂ ਨੂੰ ਸਵੇਰੇ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਜਾਊਗਾ। ਅੰਕਲ ਜੀ ਆਏ ਨੇ, ਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਜਿਹੜੇ ਬਾਕੀ ਦੇ ਮੁਜਰਮ ਆ ਛੇਤੀ ਤੋਂ ਛੇਤੀ ਫੜ ਲਏ ਜਾਣਗੇ ਤੇ ਅਸੀਂ ਇਹਨਾਂ ਦੇ ਕਹਿਣ ਦੇ ਉੱਤੇ ਹੀ, ਇਹਨਾਂ ਦੇ ਵਿਸ਼ਵਾਸ ਦੇ ਉੱਤੇ ਹੀ ਧਰਨਾ ਖਤਮ ਕਰ ਦਿੰਦੇ ਆ ਤੇ ਸਵੇਰੇ ਅਸੀਂ ਆਪਣੀ ਇੱਥੋਂ ਡੈੱਡ ਬੋਡੀ ਲੈ ਜਾਵਾਂਗੇ ਔਰ ਜਾ ਕੇ ਉਹਨਾਂ ਦਾ ਸੰਸਕਾਰ ਕਰ ਦੇਵਾਂਗੇ।
ਚੌਧਰੀ ਜੀ ਉਹ ਵੀ ਇੱਥੇ ਆਏ ਨੇ। ਦੋਸ਼ੀਆਂ ਨੂੰ ਪੂਰੀ ਬਣਦੀ ਸਜ਼ਾ ਦਿੱਤੀ ਜਾਊਗੀ। ਇੱਕ ਬੰਦਾ ਅਰੈਸਟ ਕੀਤਾ ਹੋਇਆ ਹੈ ਪੰਜਾਬ ਪੁਲਿਸ ਨੇ, ਕੱਲ੍ਹ ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਉਹਦਾ ਬਕਾਇਦਾ ਰਿਮਾਂਡ ਮੰਗਿਆ ਜਾਊਗਾ। ਰਿਮਾਂਡ ਤੇ ਲੈ ਕੇ ਉਹਦੀ ਪੂਰੀ ਸਖਤ ਕਾਰਵਾਈ ਕੀਤੀ ਜਾਊਗੀ।
ਧਰਨਾ ਜਿਹੜਾ ਹੁਣ ਧਰਨਾ ਸਮਾਪਤ।
ਹਾਂ। ਸਾਨੂੰ ਤੇ ਕਿਸੇ ਤਰ੍ਹਾਂ ਦਾ ਕੋਈ ਪਰਚਾ ਨਹੀਂ ਦਰਜ ਹੋ ਰਿਹਾ, ਸਾਡਾ ਪੁਲਿਸ ਬਿਆਨ ਵੀ ਨਹੀਂ ਲੈਣ ਆ ਰਹੀ। ਤਾਂ ਉਸੇ ਵਕਤ ਮੈਂ ਇੱਥੇ ਐਸਪੀ ਆਪਣੇ ਹੈਗੇ ਵੈਭਵ ਚੌਧਰੀ ਨੂੰ ਫੋਨ ਕੀਤਾ, ਡੀਐਸਪੀ ਨੂੰ ਕੀਤਾ, ਐਸਐਚਓ ਨੂੰ ਕੀਤਾ ਸ਼ੁਤਰਾਣੇ ਵਾਲੇ ਨੂੰ, ਕਿ ਇਮੀਡੀਏਟਲੀ ਜਾ ਕੇ ਬਿਆਨ ਦਰਜ ਕਰਾਓ ਕਿਉਂਕਿ ਪਰਿਵਾਰ ਔਖਾ ਹੈ। ਤਾਂ ਫਿਰ ਉਦੋਂ ਸ਼ਾਮ ਨੂੰ 6 ਤਰੀਕ ਨੂੰ ਇੱਥੋਂ ਆਈਓ ਗਿਆ ਬਿਆਨ ਲੈ ਕੇ, ਸੇਮ ਡੇ ਰਾਤ ਨੂੰ ਪਰਚਾ ਦਰਜ ਕੀਤਾ ਇਹਨਾਂ ਤੇ। ਤੇ ਪਰਸੋਂ ਰਾਤ ਨੂੰ ਇੱਕ ਬੰਦਾ ਫੜ ਵੀ ਗਿਆ ਸੀ, ਜਸਵੀਰ ਆੜਤੀਆ, ਜਿਹੜਾ ਜੱਸੀ ਆੜਤੀਆ ਹੈਗਾ, ਉਹ ਵੀ ਪੁਲਿਸ ਨੇ ਫੜ ਲਿਆ ਸੀ। ਜਾਣਗੇ। ਮੈਂ ਪਰਿਵਾਰ ਨਾਲ ਦੁੱਖ 'ਚ ਖੜਾ ਤੇ ਅੱਗੇ ਵੀ ਪੰਜਾਬ ਦੇ ਲੋਕਾਂ ਨਾਲ ਐਂ ਖੜਦਾ ਰਹੂੰਗਾ, ਕਿਸੇ ਦੀ ਪਰਵਾਹ ਨਾ ਕੀਤੇ ਬਗੈਰ। ਜਦੋਂ ਤੱਕ ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਧਰਨਾ ਇੱਥੋਂ ਚੱਕਿਆ, ਕੱਲ੍ਹ ਸੰਸਕਾਰ ਕਰਨਗੇ, ਮੈਂ ਵੀ ਆਊਂਗਾ ਸੰਸਕਾਰ ਤੇ। ਤੇ ਆਪਾਂ ਪੰਜਾਬ ਨੂੰ ਚੰਗੇ ਰਾਹਾਂ ਵੱਲ ਲੈ ਕੇ ਜਾਣਾ। ਕੌਣ ਇੱਥੇ ਆਮ ਆਦਮੀ ਪਾਰਟੀ ਦਾ ਨਹੀਂ ਆਇਆ, ਕਾਂਗਰਸ ਦਾ ਨਹੀਂ ਆਇਆ ਜਾਂ ਕੋਈ ਨਹੀਂ ਆਇਆ, ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਆ ਸਾਰਾ ਮੇਰਾ ਪਰਿਵਾਰ ਬੈਠੇ ਹੋ ਤੁਸੀਂ, ਗਾਂਹ ਨੂੰ ਵੀ ਤੁਹਾਡੇ ਨਾਲ ਆਈਂ ਖੜਾ ਮੈਂ। ਠੀਕ ਹੈ ਜੀ, ਆਪਾਂ ਪੰਜਾਬ ਨੂੰ, ਇੱਕੋ ਹੀ ਮੇਰੀ ਬੇਨਤੀ ਹੈ, ਪੰਜਾਬ ਨੂੰ ਆਪਾਂ ਚੰਗੇ ਪਾਸੇ ਲੈ ਕੇ ਜਾਣਾ। ਜਿਹੜੇ ਅਫਸਰ ਗਲਤ ਨੇ ਉਹਨਾਂ ਖਿਲਾਫ ਮੈਂ ਅੜ ਕੇ ਖੜੂੰਗਾ, ਜਿਹੜੇ ਚੰਗੇ ਨੇ ਉਹਨਾਂ ਦਾ ਆਪਾਂ ਸਾਥ ਵੀ ਦੇਣਾ। ਠੀਕ ਹੈ ਜੀ, ਮੈਂ ਤੁਹਾਡੇ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਇੱਥੇ ਕਵਰ ਕਰਨ ਆਏ ਤੇ ਪਰਿਵਾਰ ਦੇ ਦੁੱਖ 'ਚ ਵੀ ਤੁਸੀਂ ਸ਼ਰੀਕ ਹੋਏ। ਤੇ ਕੱਲ੍ਹ ਸਵੇਰੇ ਅਸੀਂ ਸੰਸਕਾਰ ਕਰਾਵਾਂਗੇ, ਇੱਥੇ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਅਗਲੀ ਰਸਮਾਂ ਹੈਗੀਆਂ ਭੋਗ ਦੀਆਂ, ਉਹ ਸਾਰੀਆਂ ਉਹ ਵੀ ਦੱਸਣਗੇ ਆਹ ਜਿਵੇਂ ਹੋਊਗਾ। ਤੇ ਜਿਹੜੇ ਬਾਕੀ ਦੇ ਦੋਸ਼ੀ ਹੈਗੇ, ਪੁਲਿਸ ਵਾਲੇ ਹੁਣ ਦੱਸ ਕੇ ਗਏ ਨੇ ਐਸਪੀ ਸਾਹਿਬ, ਉਹ ਬਾਕੀ ਦੇ ਦੋਸ਼ੀ ਵੀ ਜਲਦ ਫੜੇ ਜਾਣਗੇ ਕਿਉਂਕਿ ਰੇਡਾਂ ਚੱਲ ਰਹੀਆਂ ਫੜਨ ਲਈ ਉਹਨਾਂ ਨੂੰ, ਲੇਕਿਨ ਉਹ ਘਰੋਂ ਭੱਜੇ ਹੋਏ ਨੇ ਸਾਰੇ। 302 ਵੀ ਲੱਗ ਗਈ ਉਹਨਾਂ ਤੇ, ਉਹ ਘਰੋਂ ਸਾਰੇ ਫਰਾਰ ਨੇ। ਤੇ ਜਿਵੇਂ ਵੀ ਪੁਲਿਸ ਰੇਡਾਂ ਕਰਦੀ, ਉਹ ਵੀ ਬਾਕੀ ਵੀ ਰਾਉਂਡ ਅਪ ਹੋਣਗੇ। ਆਪਾਂ ਨੂੰ ਵਿਸ਼ਵਾਸ ਰੱਖਣਾ ਚਾਹੀਦਾ।
ਜਿਹੜਾ ਧਰਨਾ ਇਹ ਕਿਸ ਤਰ੍ਹਾਂ ਇੱਥੋਂ ਚੁਕਾਇਆ ਗਿਆ?
ਮਾਮਲਾ ਸੀ, ਕਿਵੇਂ ਨਿਬੜਿਆ ਸਰ?
ਇੱਕ ਜੀ ਇੱਥੇ ਇੱਕ ਸੈਲਫ ਇਮੋਲੇਸ਼ਨ ਦਾ ਇੱਕ ਮਸਲਾ ਸੀ, ਜਿਹਦੇ ਵਿੱਚ ਇਹਨਾਂ ਨੇ ਫੈਮਿਲੀ ਮੈਂਬਰਸ ਨੇ ਧਰਨਾ ਲਾ ਲਿਆ ਸੀ। ਪੁਲਿਸ ਨੇ ਆਲਰੇਡੀ 302 ਧਾਰਾ ਦੇ ਅੰਡਰ ਜਿਹੜਾ ਹੈ ਪਰਚਾ ਦਿੱਤਾ ਹੋਇਆ ਹੈ। ਇੱਕ ਬੰਦੇ ਦੀ ਜਿਹੜੀ ਹੈ ਅਕਿਊਜ਼ਡ ਦੀ ਅਰੈਸਟ ਪਾ ਦਿੱਤੀ ਗਈ ਹੈ, ਜਸਵੀਰ ਸਿੰਘ ਉਰਫ ਜੱਸੀ। ਫੈਮਿਲੀ ਨੂੰ ਹੁਣ ਵਿਸ਼ਵਾਸ ਦਿਲਾਇਆ ਗਿਆ ਹੈ ਕਿ ਸਾਰਿਆਂ ਦੀ ਅਸੀਂ ਅਰੈਸਟ ਪਾ ਕੇ ਇਹਨੂੰ ਇਨਸਾਫ ਦਿਲਵਾਵਾਂਗੇ ਤੇ ਫੈਮਿਲੀ ਨੇ ਫਾਈਨਲੀ ਜਿਹੜੀ ਹੈ ਇਸ ਬਾਤ ਨੂੰ ਹਾਮੀ ਭਰੀ ਹੈ ਕਿ ਉਹ ਧਰਨਾ ਚੱਕ ਲੈਣਗੇ।
ਗ੍ਰਿਫਤਾਰੀ ਕੋਈ ਹੋਈ ਹੈ ਅਜੇ ਤੱਕ ਜੀ?
ਇੱਕ ਗ੍ਰਿਫਤਾਰੀ ਹੋ ਗਈ ਹੈ, ਜਿਵੇਂ ਕਿ ਮੈਨੂੰ ਦੱਸਿਆ।
ਬਾਈ ਨੇਮ ਉਹਦਾ?
ਹਾਂਜੀ, ਜਸਵੀਰ ਸਿੰਘ ਉਰਫ ਜੱਸੀ ਦੀ ਗ੍ਰਿਫਤਾਰੀ ਹੋ ਗਈ ਹੈ।
ਧਰਨਾ ਕਦੋਂ ਸਮਾਪਤ ਕੀਤਾ ਜਾਏਗਾ?
ਇਹ ਇਹਨਾਂ ਨੇ ਹੁਣ ਕਹਿ ਦਿਆ ਕਿ ਜੀ ਇਹ ਧਰਨਾ ਚੱਕਣਗੇ ਤੇ ਸਵੇਰੇ 8 ਵਜੇ ਸੰਸਕਾਰ ਕਰ ਦੇਣਗੇ।
ਸਰ, ਕੀ ਲੱਗਦਾ ਕਿੰਨੇ ਕੁ ਚਿਰ 'ਚ ਹੋਰਾਂ ਦੀ?
ਡੈੱਡ ਬੋਡੀ ਹੁਣੇ ਲੈ ਜਾਣਗੇ ਜੀ ਇੱਥੋਂ?
ਨਹੀਂ, ਡੈੱਡ ਬੋਡੀ ਤੋਂ ਜੀ ਕਿਉਂਕਿ ਰੈਫਰੀਜਰੇਸ਼ਨ ਦੇ ਵਿੱਚ ਹੈ ਤੇ ਇਹਨਾਂ ਨੇ ਕਿਹਾ ਸਵੇਰੇ 8 ਵਜੇ ਇਹ ਸੰਸਕਾਰ ਕਰ ਦੇਣਗੇ।
ਸਰ, ਦੂਜਿਆਂ ਦੀ ਕਿੰਨੇ ਕੁ ਚਿਰ 'ਚ ਗ੍ਰਿਫਤਾਰੀ ਹੋ ਜੂਗੀ ਜਿਹੜੇ?
ਬਾਕੀ ਜਿਹੜੇ ਦੋਸ਼ੀ ਨੇ?
ਦੋਸ਼ੀਆਂ ਦੀ ਅਸੀਂ ਰੇਡ ਕਰਵਾ ਰਹੇ ਨੇ। ਫੈਮਿਲੀ ਪੂਰੀ ਸੈਟੀਸਫਾਈਡ ਹੈ, ਪੁਲਿਸ ਦੀ ਕਾਰਵਾਈ ਤੋਂ ਸਾਰੇ ਸੈਟੀਸਫਾਈਡ ਨੇ ਤੇ ਅਸੀਂ ਜਲਦ ਤੋਂ ਜਲਦ ਉਹਨਾਂ ਦੀ ਗ੍ਰਿਫਤਾਰੀ ਕਰਵਾਵਾਂਗੇ।